ਭਈਏ ਭਜਾਓ, ਭਈਏ ਭਜਾਓ ਪੰਜਾਬ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਪੰਜਾਬ ਬਚਾਓ, ਬਚਾਓ, ਪੰਜਾਬ ਬਚਾਓ, ਭਈਏ ਭਜਾਓ।
ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਦੀਪਕ ਕੁਮਾਰ।
ਤੇ ਦੋਸਤੋ, ਮੇਰਾ ਨਾਮ ਤਰੁਣ ਕੁਮਾਰ ਆ ਤੇ ਆਪਾਂ ਅੱਜ ਜਿਹੜੀ ਇਹ ਵੀਡੀਓ ਬਣਾ ਰਹੇ ਆ, ਸੋ ਜਿੱਦਾਂ ਕਿ ਤੁਹਾਨੂੰ ਪਤਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪੰਜ ਸਾਲਾ ਬੱਚੇ ਦਾ ਰੇਪ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਉਹਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ, ਸੋ ਉਹਦੇ ਹੱਕ ਵਿੱਚ ਆਪਣੇ ਪਿੰਡ ਬੜਾ ਪਿੰਡ ਦੇ ਵਿੱਚ ਦਰਬਾਰ ਬਾਬਾ ਮੋਹਕਮਦੀਨ ਸ਼ਾਹ ਨੇੜੇ ਅੱਜ ਇੱਕ ਮੀਟਿੰਗ ਹੋਣ ਜਾ ਰਹੀ ਹੈ, ਇੱਕ ਰੋਸ਼ ਪ੍ਰਦਰਸ਼ਨ ਹੋਣ ਜਾ ਰਿਹਾ ਆ, ਜਿਹਦੇ ਹੱਕ ਦੇ ਵਿੱਚ ਅਸੀਂ ਵੀ ਉੱਥੇ ਜਾ ਰਹੇ ਹਾਂ। ਸੋ ਉੱਥੇ ਜਾ ਕੇ ਦੇਖਦੇ ਹਾਂ ਕਿ ਕੀ ਫੈਸਲਾ ਲਿਆ ਜਾਂਦਾ ਆ ਕਿ ਜੋ ਪ੍ਰਵਾਸੀ ਵੀਰ ਨੇ ਜਿਹੜੇ ਇੱਥੇ ਰਹਿੰਦੇ ਨੇ ਲੋਕ, ਕਿ ਉਹਨਾਂ ਨੂੰ ਇੱਥੇ ਪਿੰਡ ਵਿੱਚ ਰਹਿਣ ਦਿੱਤਾ ਜਾਊਗਾ ਕਿ ਉਹਨਾਂ ਨੂੰ ਇੱਥੋਂ ਪਿੰਡ ਤੋਂ ਬਾਹਰ ਆਪਣੇ ਉਹਨਾਂ ਦੇ ਯੂਪੀ ਬਿਹਾਰ ਵੱਲ ਉਹਨਾਂ ਨੂੰ ਸ਼ਿਫਟ ਕਰਦੇ ਆ। ਸੋ ਬਾਕੀ ਦੀਪਕ ਜੀ ਜੋ ਕਹਿਣਾ ਚਾਹੁੰਦੇ ਆ ਉਹ ਤੁਸੀਂ ਦੱਸ ਸਕਦੇ ਹੋ।
ਮੈਂ ਵੀ ਦੋਸਤੋ ਇਹੀ ਗੱਲ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਅਫਸੋਸ ਹੋਇਆ ਕਿ ਇਹ ਅੱਜ ਨਾ ਦਿਲ ਨੂੰ ਸੱਟ ਲੱਗੀ ਆ ਕਿ ਉਹ ਪੰਜ ਸਾਲ ਦਾ ਬੱਚਾ ਸੀਗਾ, ਉਹਦੀ ਕੀ ਗਲਤੀ ਸੀ, ਉਹਦਾ ਕੀ ਕਸੂਰ ਸੀ ਵਿਚਾਰੇ ਦਾ, ਜਿਹੜਾ ਉਹਨਾਂ ਨੇ ਉਹਨਾਂ ਨੂੰ ਉਸ ਬੱਚੇ ਨੂੰ ਇੰਨੀ ਦਰਦਨਾਕ ਮੌਤ ਦਿੱਤੀ ਹੈ ਨਾ। ਉਹ ਖਬਰ ਦੇਖ ਕੇ ਬੰਦੇ ਦੀ ਰੂਹ ਕੰਬ ਜਾਂਦੀ ਆ। ਉਹ ਬਹੁਤ ਉਹਨਾਂ ਨੇ ਗਲਤ ਕੰਮ ਕੀਤਾ, ਬਹੁਤ ਜ਼ਿਆਦਾ ਹੀ ਗਲਤ ਕੰਮ ਕੀਤਾ। ਮੈਂ ਤਾਂ ਕਹਿੰਦਾ ਉਹਨਾਂ ਨੂੰ ਇੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਆ ਕਿ ਅਸੀਂ ਤਾਂ ਚਲੋ ਨਹੀਂ ਸਜ਼ਾ ਦੇ ਸਕਦੇ ਕਿਉਂਕਿ ਸਾਡੇ ਤੇ ਐਕਸ਼ਨ ਆ ਸਕਦਾ, ਕੁਛ ਵੀ ਰੱਖ ਲਓ, ਅਸੀਂ ਕਦੀ ਇੱਦਾਂ ਦਾ ਕੰਮ ਕੀਤਾ ਨਹੀਂ। ਪਰ ਹਾਂ, ਸਾਨੂੰ ਗੁੱਸਾ ਉਹ 'ਤੇ ਉਹਨਾਂ ਦੇ ਇੰਨਾ ਆ ਨਾ, ਜੇ ਸਾਨੂੰ ਉਹਨਾਂ ਸਰਕਾਰ ਕਿਤੇ ਕਹਿ ਦੇਵੇ ਸਾਨੂੰ ਛੂਟ ਆ, ਤਾਂ ਮੈਂ ਉਹਨਾਂ ਨੂੰ ਨਾ ਚੌਂਕ ਦੇ ਵਿੱਚ ਖੜਾ ਕਰਕੇ ਉਹਨਾਂ ਨੂੰ ਮੈਂ ਗੋਲੀ ਦਾ ਆਰਡਰ ਦੇ ਦੇਵਾਂ। ਮੈਂ ਤਾਂ ਇਹ ਕਹਿੰਦਾ ਕਿਉਂਕਿ ਸਜ਼ਾ ਉਹਨਾਂ ਨੂੰ ਇੱਦਾਂ ਦੇਣੀ ਚਾਹੀਦੀ ਆ। ਉਹਨੇ ਬਹੁਤ ਹੀ ਜ਼ਿਆਦਾ ਗਲਤ ਕੰਮ ਕੀਤਾ, ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਇਹ ਮੇਰੇ ਭਰਾ ਨੂੰ ਵੀ ਇਸੇ ਕਰਕੇ ਅਸੀਂ ਅੱਜ ਇਸੇ ਕਰਕੇ ਵੀਡੀਓ ਇਹ ਬਣਾਉਣ ਲੱਗੇ ਆ। ਸਾਨੂੰ ਬਹੁਤ ਹੀ ਜ਼ਿਆਦਾ ਅਫਸੋਸ ਹੋਇਆ ਕਿ ਉਹ ਦੇਖੋ।
ਤੇ ਮੈਂ ਇਹੀ ਕਹਿਣਾ ਚਾਹੂੰਗਾ, ਅਸੀਂ ਤੁਹਾਡਾ ਟਾਈਮ ਜ਼ਿਆਦਾ ਨਾ ਲੈਂਦੇ ਹੋਏ ਆਪਾਂ ਸਿੱਧਾ ਉਸ ਪੁਆਇੰਟ ਤੇ ਪਹੁੰਚਦੇ ਜਿੱਥੇ ਅੱਜ ਫੈਸਲਾ ਸੁਣਾਇਆ ਜਾਣਾ ਆ ਕਿ ਜੋ ਪ੍ਰਵਾਸੀ ਲੋਕ ਨੇ ਉਹ ਇੱਥੇ ਰਹੂਗੇ ਜਾਂ ਉਹਨਾਂ ਨੂੰ ਇੱਥੋਂ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਊਗਾ, ਕਿਉਂਕਿ ਇੱਕ ਬੰਦੇ ਦੀ ਗਲਤੀ ਉਹਨਾਂ ਸਾਰਿਆਂ ਲਈ ਭਾਰੀ ਪੈਣ ਵਾਲੀ ਆ।
ਹਾਂ, ਭਾਰੀ ਪੈਣ ਵਾਲੀ ਆ।
ਹੁਣ ਕੀ ਡਿਸੀਜਨ ਪੰਚਾਇਤ ਲੈਂਦੀ ਆ ਜਾਂ ਪਿੰਡ ਵਾਸੀ ਲੈਂਦੇ ਆ, ਉਹ ਆਪਾਂ ਉੱਥੇ ਦੇਖ ਕੇ ਦੱਸਦੇ ਆ ਤੇ ਉੱਥੇ ਚੱਲਦੇ ਆ ਤੇ ਬਾਕੀ ਉੱਥੇ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਆ।
ਦੇਖਦੇ।
ਚੱਲ ਚੱਲੀਏ।
ਉਹਨਾਂ ਨੂੰ ਕੀ ਕਰਕੇ ਕੱਢੂਗੇ? ਉਹਨਾਂ ਦਾ ਇੱਕੋ ਹੀ ਹੱਲ ਆ, ਜੇ ਤਾਂ ਉਹ ਪਿਆਰ ਦੇ ਨਾਲ ਆਪਣੇ ਆਈਡੀ ਪ੍ਰੂਫ ਜਮ੍ਹਾਂ ਕਰਾਉਂਦੇ ਆ ਤਾਂ ਠੀਕ ਆ, ਜੇ ਨਹੀਂ ਕਰਾਉਂਦੇ ਫਿਰ ਛਿੱਤਰ ਮਾਰ ਮਾਰ ਕੇ ਵੀ ਕੱਢਣੇ ਪੈਣੇ। ਉਹਦੇ ਲਈ ਏਕਾ ਕਰਕੇ ਹੀ ਚੱਲਣਾ ਪੈਣਾ। ਜੇ ਤਾਂ ਏਕਾ ਰੱਖਾਂਗੇ ਤਾਂ ਠੀਕ ਆ, ਆਪਾਂ ਤਾਂ ਆਪਣੇ ਨਿਆਣੇ ਬਾਹਰ ਭੇਜੀ ਜਾਂਦੇ, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੀ ਛਿੱਤਰ ਮਾਰਨੇ ਆ, ਇਹਨਾਂ ਦਾ ਹੀ ਰਾਜ ਚੱਲਣਾ। ਆਪਾਂ ਸ਼ਹਿਰਾਂ 'ਚ ਦੇਖਦੇ ਹੀ ਆ, ਕੋਈ ਰੇਹੜੀ ਵਾਲਾ ਪੰਜਾਬੀ ਨੂੰ ਰੇਹੜੀ ਨਹੀਂ ਲਾਉਣ ਦਿੰਦਾ। ਜਿੱਥੇ ਵੀ ਪਹੁੰਚੇ ਨਿਹੰਗ ਸਿੰਘ ਪਹੁੰਚੇ ਹੋਣ, ਨਿਹੰਗ ਸਿੰਘਾਂ ਦੇ ਸਿਰ ਤੇ ਥੋੜ੍ਹੀ ਛੱਡ ਦੇਣਾ ਵੀ ਨਿਹੰਗ ਸਿੰਘ ਸਾਰਾ ਪੰਜਾਬ ਸੁਧਾਰਨਗੇ। ਆਪਾਂ ਆਪਣਾ ਪਿੰਡ ਆਪ ਵੀ ਸੁਧਾਰ ਸਕਦੇ ਹਾਂ। ਜੇ ਆਪਾਂ ਪਿੰਡ ਆਪਣੇ ਦੇ ਵਿੱਚ ਜੰਮੇ ਆ, ਪਲੇ ਆ, ਪੜ੍ਹੇ ਆ, ਆਪਣੇ ਵੀ ਕੁਝ ਫਰਜ਼ ਬਣਦੇ ਆ ਕਿ ਆਪਾਂ ਆਪਣੀ ਪੰਚਾਇਤ ਦਾ ਸਾਥ ਦਈਏ, ਆਪਣੇ ਪਿੰਡ ਦੇ ਨਾਲ ਚੱਲੀਏ ਤੇ ਇਹਨਾਂ ਚੀਜ਼ਾਂ ਤੋਂ ਆਪਾਂ ਜਿਹੜੇ ਆਪਣੇ ਬੱਚਿਆਂ ਨੂੰ ਬਚਾਈਏ, ਆਪਣੇ ਪਰਿਵਾਰ ਬਚਾਈਏ। ਮੈਂ ਤਾਂ ਇਹ ਕਹਿਣਾ ਵੀ ਆਪਣਾ ਸਾਰਿਆਂ ਦਾ, ਮੈਂ ਮੇਰਾ ਆਪਣੇ ਆਪ ਨੂੰ ਲੈ ਕੇ ਚੱਲਦਾ ਵੀ ਮੇਰਾ ਉਦੋਂ ਜ਼ਮੀਰ ਮਰਿਆ ਸੀ ਜਦੋਂ ਬੜੇ ਪਿੰਡ ਦੇ ਵਿੱਚ ਇੱਕ ਪ੍ਰਵਾਸੀਆਂ ਦੀ ਕੁੜੀ ਦਾ ਰੇਪ ਕੀਤਾ ਗਿਆ ਸੀ। ਉਸ ਟਾਈਮ ਵੀ ਆਪਾਂ ਨੂੰ ਜਾਗਣਾ ਚਾਹੀਦਾ ਸੀ। ਅੱਜ ਆਪਣੇ ਘਰ ਤੇ ਆ ਗਏ, ਆਪਾਂ ਸਾਰਿਆਂ ਨੂੰ ਦੁੱਖ ਲੱਗਾ, ਪਰ ਉਦੋਂ ਵੀ ਲੱਗਣਾ ਚਾਹੀਦਾ ਸੀ, ਇਹ ਆਪਣੀ ਸਾਰਿਆਂ ਦੀ ਗਲਤੀ ਸੀ। ਪਰ ਅੱਜ ਜੇ ਆਪਾਂ ਇਹ ਸੋਚੀਏ ਵੀ ਆਪਣੇ ਪਿੰਡ 'ਚ ਨਹੀਂ, ਇਹ ਤਾਂ ਹੁਸ਼ਿਆਰਪੁਰ ਹੋਈ ਆ, ਇਹ ਆਪਣੇ ਪਿੰਡ ਵੀ ਆ ਸਕਦੇ ਆ। ਜਿਹੜਾ ਉੱਥੇ ਹੋਈ ਆ ਤੇ ਇੱਥੇ ਵੀ ਹੋਈ ਆ, ਇਹ ਸਾਰੇ ਪੰਜਾਬ ਦੇ ਵਿੱਚ ਇਹ ਹੋਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਘਰ ਘਰ ਹੋਣੀ ਆ। ਜੇ ਤਾਂ ਇਸ ਚੀਜ਼ ਨੂੰ ਸੁਲਝਾਉਣਾ, ਆਪਾਂ ਇਸ ਚੀਜ਼ ਨੂੰ ਲਹਿਰ ਚਲਾਈਏ। ਤੁਹਾਡੇ ਬੜੇ ਧੰਨਵਾਦੀ ਆ ਵੀ ਤੁਸੀਂ ਸਾਰਿਆਂ ਨੇ ਸਾਥ ਦਿੱਤਾ। ਆਪਾਂ ਇਕੱਠੇ ਹੋ ਕੇ ਇੱਥੋਂ ਇੱਕ ਰੋਸ ਮਾਰਚ ਕੱਢਾਂਗੇ। ਰੋਸ ਮਾਰਚ ਕੱਢ ਕੇ ਤਾਂ ਆਪਾਂ ਉਹਨਾਂ ਦੇ ਪ੍ਰਵਾਸੀਆਂ ਨੂੰ ਥਾਂ ਥਾਂ ਜਿੱਥੇ ਪੜਾਅ ਲੱਗਦੇ ਆ, ਉਹਨਾਂ ਦੀਆਂ ਸ਼ਰਤਾਂ ਜਿਹੜੀਆਂ ਉਹਨਾਂ ਨੂੰ ਦੱਸਾਂਗੇ। ਉਹ ਸ਼ਰਤਾਂ ਮੈਂ ਤੁਹਾਨੂੰ ਇੱਥੇ ਸਮਝਾਉਣਾ ਕਿਹੜੀਆਂ ਕਿਹੜੀਆਂ ਲਿਖੀਆਂ ਆ। ਪ੍ਰਵਾਸੀਆਂ ਸੰਬੰਧੀ ਜਿਹੜੀਆਂ ਸ਼ਰਤਾਂ ਲਿਖੀਆਂ ਗਈਆਂ, ਜਿਨ੍ਹਾਂ ਦੇ ਉੱਤੇ ਤੁਸੀਂ ਦੇਖ ਸਕਦੇ ਆ ਵੀ ਇਹ ਫਾਰਮ ਆ, ਉਹ ਇਹ ਫਾਰਮ ਬੜਾ ਪਿੰਡ ਪ੍ਰਿੰਟਿੰਗ ਪ੍ਰੈਸ ਤੇ ਜਿੰਨੇ ਵੀ ਫੋਟੋ ਸ਼ੀਟ ਵਾਲੀਆਂ ਕਾਪੀਆਂ ਆ ਦੁਕਾਨਾਂ ਕਰਦੇ ਆ, ਉਹਨਾਂ ਦੇ ਉੱਤੇ ਅਸੀਂ ਪੀਡੀਐਫ ਭੇਜ ਦੇਵਾਂਗੇ। ਇਹ ਉਹਨਾਂ ਨੂੰ ਉੱਥੋਂ ਪ੍ਰਾਪਤ ਕਰਕੇ ਭਰ ਕੇ ਇਹਦੇ ਨਾਲ ਆਪਣੇ ਆਈਡੀ ਪ੍ਰੂਫ ਲਾ ਕੇ ਉਹਨਾਂ ਨੂੰ ਪੰਚਾਇਤ ਦੇ ਕੋਲ ਜਮ੍ਹਾਂ ਕਰਾਉਣੇ ਪੈਣਗੇ।
ਕਿੱਥੇ ਗਿਆ ਮਨਵੀਰ?
ਜਿਹੜਾ ਪ੍ਰਵਾਸੀ ਪਿੰਡ ਦੇ ਵਿੱਚ ਕਿਸੇ ਦੇ ਮਕਾਨ ਵਿੱਚ ਰਹਿੰਦਾ, ਉਸ ਦੇ ਮਾਲਕ ਦੀ ਜ਼ਿੰਮੇਵਾਰੀ ਹੋਵੇਗੀ, ਉਹਦਾ ਆਧਾਰ ਕਾਰਡ ਨਾਲ ਲੱਗੂਗਾ ਪ੍ਰਵਾਸੀ ਦੇ ਕਿ ਹਾਂ ਮੇਰੇ ਘਰ ਦੇ ਵਿੱਚ ਰਹਿੰਦਾ ਆ ਇਹ ਪਰਿਵਾਰ ਤੇ ਮੇਰੀ ਜ਼ਿੰਮੇਵਾਰੀ ਆ। ਅੱਜ ਅੱਜ ਤੋਂ ਜਿੰਨੇ ਵੀ ਪ੍ਰਵਾਸੀ ਆ, ਸਾਰੇ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੂੰ ਤੇ ਪੰਚਾਇਤ ਮੈਂਬਰਾਂ ਨੂੰ ਤੇ ਮੋਹਤਬਾਰ ਸੱਜਣਾਂ ਨੂੰ ਇਹ ਬੇਨਤੀ ਆ ਕਿ ਅੱਜ ਤੋਂ ਇਹਨਾਂ ਦਾ ਕੋਈ ਵੀ ਆਧਾਰ ਕਾਰਡ ਤੇ ਵੋਟਰ ਕਾਰਡ ਨਹੀਂ ਬਣਾ ਕੇ ਦਊਗਾ, ਨਾ ਇਹਨਾਂ ਦੀ ਕਿਸੇ ਵੀ ਗੱਲ ਦੇ ਵਿੱਚ ਸ਼ਨਾਖਤ ਕੀਤੀ ਜਾਊਗੀ, ਇਹਨਾਂ ਦੇ ਕਿਸੇ ਵੀ ਮਸਲੇ ਦੇ ਵਿੱਚ ਇਹਨਾਂ ਦੇ ਨਾਲ ਨਹੀਂ ਤੁਰਿਆ ਜਾਊਗਾ।
ਤੇ ਜਿਹੜਾ ਵੀ ਆਪਣੇ ਪਿੰਡ ਦਾ ਨਗਰ ਨਿਵਾਸੀ ਆ ਜਾਂ ਕੋਈ ਪੰਚਾਇਤ ਮੈਂਬਰ ਆ ਜਾਂ ਕੋਈ ਵੀ ਬੰਦਾ ਆ, ਉਹ ਇਹਨਾਂ ਦਾ ਸਾਥ ਦਊਗਾ, ਪੂਰਾ ਪਿੰਡ ਇਕੱਠਾ ਹੋ ਕੇ ਉਹਦੇ ਖਿਲਾਫ ਕੋਈ ਕਾਰਵਾਈ ਪਾਊਗਾ। ਪਿੰਡ ਵਿੱਚ ਕੋਈ ਵੀ ਪ੍ਰਵਾਸੀ ਨੂੰ ਮਕਾਨ ਵੇਚਣ ਤੋਂ ਪਹਿਲਾਂ ਪੂਰੀ ਪੰਚਾਇਤ ਨੂੰ ਉਹਦੇ ਦਸਤਾਵੇਜ਼ ਜਾਂ ਜੋ ਵੀ ਉਹਦਾ ਆਪਣਾ ਲੈ ਕੇ ਆਊਗਾ, ਉਹ ਪੰਚਾਇਤ ਦੇ ਕੋਲ ਲੈ ਕੇ ਜਾਣਾ ਪਊਗਾ ਤੇ ਪੰਚਾਇਤ ਤੋਂ ਪਰਮਿਸ਼ਨ ਲੈਣੀ ਪਊਗੀ। ਪੰਚਾਇਤ ਪਾਸ ਕਰੂਗੀ ਤਾਂ ਉਹ ਆਪਣੀ ਜ਼ਮੀਨ ਪ੍ਰਵਾਸੀ ਨੂੰ ਵੇਚ ਸਕਦਾ, ਨਹੀਂ ਤਾਂ ਨਹੀਂ ਵੇਚ ਸਕੂਗਾ। ਇਹ ਨਹੀਂ ਹੈਗਾ ਕਿ ਜਿਹੜਾ ਵੀ ਆ ਗਿਆ ਉਹਨੂੰ ਬਸ ਪੈਸੇ ਲਓ ਤੇ ਲੈ ਕੇ ਤੁਰਦੇ ਬਣੋ। ਇਹ ਚੀਜ਼ ਦੇ ਉੱਤੇ ਕਾਰਵਾਈ ਕੀਤੀ ਜਾਊਗੀ ਤੇ ਬਿਨਾਂ ਆਧਾਰ ਕਾਰਡ ਤੋਂ, ਬਿਨਾਂ ਕਿਸੇ ਦੀ ਲਿਖਤ ਤੋਂ ਜਾਂ ਕਿਸੇ ਦੀ ਗਵਾਹੀ ਤੋਂ ਉਹ ਜ਼ਮੀਨ ਨਹੀਂ ਲੈ ਸਕਦਾ, ਚਾਹੇ ਮੈਂ ਵੀ ਆ। ਇਹ ਸਾਰੀਆਂ ਗਲਤੀਆਂ ਆਪਣੀਆਂ ਸੀ। ਬੇਨਤੀ ਇਹ ਆ ਕਿ ਆਪਾਂ ਇਹ ਗਲਤੀਆਂ ਨੂੰ ਸੁਧਾਰੀਏ ਤੇ ਅੱਗੇ ਤੋਂ ਆਪਣੇ ਜਿਹੜੇ ਆ ਪਿੰਡ ਆ, ਇਹਨਾਂ ਨੂੰ ਸੁਰੱਖਿਅਤ ਰੱਖ ਸਕੀਏ। ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਇੱਕ ਰੋਸ ਮਾਰਚ ਕੱਢਾਂਗੇ, ਪੈਦਲ ਮਾਰਚ ਕੱਢਾਂਗੇ ਪੂਰੇ ਪਿੰਡ ਦੇ ਵਿੱਚ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਕਿਸੇ ਨੇ ਹੂੜਮੱਤ ਨਹੀਂ ਕਰਨੀ, ਕਿਸੇ ਨੇ ਵੀ ਕਿਸੇ ਪ੍ਰਵਾਸੀ ਨੂੰ ਦੇਖ ਕੇ ਉਹਨੂੰ ਗਲਤ ਲਫ਼ਜ਼ ਨਹੀਂ ਯੂਜ਼ ਕਰਨੇ, ਕਿਉਂਕਿ ਜਿਹੜਾ ਚੀਜ਼ ਆ ਇੱਕ ਤਰੀਕੇ ਦੇ ਨਾਲ ਆਪਾਂ ਪੂਰੇ ਪੰਚਾਇਤ ਆ ਆਪਣੀ ਬੈਠੀ ਆ, ਸਾਰੇ ਸੂਝਵਾਨ ਬੈਠੇ ਆ, ਉਹ ਸੂਝਵਾਨੀ ਦੇ ਨਾਲ ਹੀ ਕੀਤਾ ਜਾਵੇ ਤਾਂ ਵਧੀਆ ਹੁੰਦਾ। ਕਿਸੇ ਨੇ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ ਤਾਂ ਚੰਗੀ ਗੱਲ ਹੈ, ਕਿਉਂਕਿ ਇਸ ਰੋਸ ਮਾਰਚ ਨੂੰ ਇਸ ਛੋਟੇ ਬੱਚੇ ਨੂੰ ਇੱਕ ਸ਼ਰਧਾਂਜਲੀ ਸਮਝ ਕੇ ਆਪਾਂ ਇਹ ਕੰਮ ਕਰੀਏ, ਕਿਉਂਕਿ ਜੇ ਇਹ ਛੋਟਾ ਬੱਚਾ ਅੱਜ ਕਿਸੇ ਦਾ ਸੀ ਤਾਂ ਕੱਲ੍ਹ ਨੂੰ ਆਪਣਾ ਵੀ ਹੋ ਸਕਦਾ। ਠੀਕ ਹੈ ਜੀ। ਲਾਈਏ ਜੈਕਾਰਾ, ਲਾ ਕੇ ਤਾਂ ਆਪਾਂ ਇੱਥੋਂ ਜਿਹੜਾ ਪੈਦਲ ਮਾਰਚ ਆ ਸ਼ੁਰੂ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉੱਠੋ ਜੀ। ਬਿਨਾਂ ਪਹਿਚਾਣ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ। ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ,
ਬਚਾਓ, ਪੰਜਾਬ ਬਚਾਓ,
ਪ੍ਰਵਾਸੀ ਭਜਾਓ,
ਪੰਜਾਬ ਬਚਾਓ, ਪੰਜਾਬ ਬਚਾਓ,
ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਭਜਾਓ,
ਪੰਜਾਬ ਬਚਾਓ, ਪੰਜਾਬ ਬਚਾਓ,
ਪ੍ਰਵਾਸੀ ਭਜਾਓ,
ਪੰਜਾਬ ਬਚਾਓ,
ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਪ੍ਰਵਾਸੀ ਪ੍ਰਵਾਸੀ ਭਜਾਓ, ਪ੍ਰਵਾਸੀ ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ,
ਪੰਜਾਬ ਬਚਾਓ, ਪੰਜਾਬ ਬਚਾਓ, ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ,
ਪ੍ਰਵਾਸੀ ਭਜਾਓ, ਪ੍ਰਵਾਸੀ ਪ੍ਰਵਾਸੀ ਭਜਾਓ,
ਪੰਜਾਬ ਬਚਾਓ।
ਸਾਰੇ ਵੀਰਾਂ ਨੂੰ ਬੇਨਤੀ ਆ, ਪ੍ਰਵਾਸੀ ਪ੍ਰਵਾਸੀ ਕੱਢੋ, ਪ੍ਰਵਾਸੀ ਭਜਾਓ, ਪੰਜਾਬ ਬਚਾਓ। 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 ਪ੍ਰਵਾਸੀ ਭਜਾਓ। ਕਿ ਜਿਹੜਾ ਪ੍ਰਵਾਸੀ ਬਿਨਾਂ ਆਧਾਰ ਕਾਰਡ, ਬਿਨਾਂ ਆਈਡੀ ਪ੍ਰੂਫ ਇੱਥੇ ਰਹਿ ਰਿਹਾ, ਉਹਨੂੰ ਆਪਣੇ ਸ਼ਨਾਖਤੀ card, voter card, Aadhaar card ਉਹ ਪੰਚਾਇਤ ਕੋਲ ਜਮ੍ਹਾਂ ਕਰਾਉਣੇ ਪੈਣਗੇ। ਉਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣੇ ਸਾਰੇ ਆਈਡੀ ਪ੍ਰੂਫ ਇਕੱਠੇ ਕਰਨ ਦਾ ਟਾਈਮ ਦਿੱਤਾ ਜਾਊਗਾ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਉਹਨਾਂ ਨੂੰ ਤਰੀਕ ਦਿੱਤੀ ਜਾਊਗੀ।
ਓਏ ਮਾਰਤਾ ਭਈਆਂ ਨੇ।
ਉਸ ਤਰੀਕ ਨੂੰ ਉਹ ਪੂਰੀ ਪੰਚਾਇਤ ਦੇ ਸਾਹਮਣੇ ਆਪਣੇ ਦਸਤਾਵੇਜ਼ ਜਮ੍ਹਾਂ ਕਰਾਉਣਗੇ ਤੇ ਜਿਹੜੇ ਪ੍ਰਵਾਸੀ ਕੋਲ ਆਪਣੇ ਦਸਤਾਵੇਜ਼ ਨਹੀਂ ਹੋਣਗੇ, ਉਹਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਜਾਊਗਾ ਤੇ ਜਿਹੜਾ ਪ੍ਰਵਾਸੀ ਨਿਕਲਣ ਨੂੰ ਨਖਰੇ ਕਰੂਗਾ, ਉਹਨੂੰ ਸਮੂਹ ਨਗਰ ਵਾਸੀ ਇਕੱਠੇ ਹੋ ਕੇ ਪਿੰਡ ਦੇ ਵਿੱਚੋਂ ਬੇਜਾ ਕਰਨਗੇ। ਫੇਰ ਦੁਬਾਰਾ ਫੇਰ ਬੇਨਤੀ ਆ ਵੀ ਜਿੰਨੇ ਵੀ ਪ੍ਰਵਾਸੀ ਪਿੰਡ ਦੇ ਵਿੱਚ ਰਹਿ ਰਹੇ ਆ, ਬਿਨਾਂ ਦੱਸਣਾ ਪਊਗਾ ਕਿ ਉਹ ਕਿੱਥੇ ਕੰਮ ਕਰਦੇ ਆ। ਜਿਹੜਾ ਪ੍ਰਵਾਸੀ ਕਿਸੇ ਦੇ ਮਕਾਨ ਵਿੱਚ ਰਹਿੰਦਾ, ਉਹ ਮਕਾਨ ਮਾਲਕ ਦਾ ਆਧਾਰ ਕਾਰਡ ਜ਼ਰੂਰ ਨਾਲ ਦੇਣਾ ਪਊਗਾ। ਸਤਿ ਸ੍ਰੀ ਅਕਾਲ।
ਅਕਾਲ।
ਪ੍ਰਵਾਸੀ ਭਜਾਓ, ਪੰਜਾਬ ਬਚਾਓ।
ਭਾਜੀ, ਇਹ ਤੇ ਜਿੰਨੇ ਵੀ ਸਮੂਹ ਨਗਰ ਵਾਸੀ ਆ, ਉਹਨਾਂ ਨੇ ਵੀ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲੈਂਦੇ, ਉਹਨਾਂ ਨੂੰ ਆਪਣੇ ਪੁਰਾਣੇ ਤੇ ਨਵੇਂ ਵੋਟਰ ਕਾਰਡ ਤੇ ਆਧਾਰ ਕਾਰਡ ਤੇ ਫੈਮਿਲੀ ਫੋਟੋ ਤੇ ਮੋਬਾਈਲ ਨੰਬਰ ਜਿਹੜਾ ਆ ਪੰਚਾਇਤ ਦੇ ਕੋਲ ਜਮ੍ਹਾਂ ਕਰਾਉਣੇ ਪੈਣਗੇ। ਜਿਹੜਾ ਪ੍ਰਵਾਸੀ ਕਿਸੇ ਦੇ ਦੁਕਾਨ ਤੇ ਨੌਕਰੀ ਕਰਦਾ, ਚਾਹੇ ਦੁਕਾਨ ਹੋਵੇ, ਚਾਹੇ ਦੇ ਖੂਹ 'ਤੇ ਹੋਵੇ, ਚਾਹੇ ਭੱਠੇ ਤੇ ਹੋਵੇ, ਸੈਲਰ ਤੇ ਹੋਵੇ, ਉਹਦੀ ਜਿਹੜੀ ਹਾਂ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹਦੇ ਮਾਲਕ ਨੂੰ ਲੈਣੀ ਪਊਗੀ ਤੇ ਉਹਦੇ ਮਾਲਕ ਦਾ ਜਿਹੜਾ ਆਧਾਰ ਕਾਰਡ ਆ ਉਹ ਨਾਲ ਲੱਗੂਗਾ। ਪ੍ਰਵਾਸੀਆਂ ਨੂੰ ਇੱਕ ਤਸਦੀਕ ਫਾਰਮ ਪੰਚਾਇਤ ਵੱਲੋਂ ਆਰਡਰ ਕੀਤਾ ਜਾਊਗਾ, ਜਿਹੜਾ ਕਿ ਉਹ ਪਿੰਡ ਦੀਆਂ ਸਾਰੀਆਂ ਦੁਕਾਨਾਂ ਤੋਂ ਪ੍ਰਾਪਤ ਕਰ ਸਕਦਾ ਆ ਤੇ ਉਹ ਫਾਰਮ ਜਿਹੜਾ ਆ ਉਹ ਤੁਹਾਨੂੰ ਦਿਖਾ ਦਿੰਦੇ ਆ ਅਸੀਂ। ਉਹ ਆਹ ਫਾਰਮ ਹੋਊਗਾ ਜੀ। ਇਹ ਫਾਰਮ ਭਰ ਕੇ ਤੇ ਨਾਲ ਆਪਣੇ ਆਧਾਰ ਕਾਰਡ ਦੀਆਂ, ਵੋਟਰ ਕਾਰਡ ਦੀਆਂ ਫੋਟੋਆਂ ਲਾ ਕੇ ਤੁਹਾਨੂੰ ਉਹ ਜਿਹੜੇ ਪੰਚਾਇਤ ਕੋਲ ਜਮ੍ਹਾਂ ਕਰਾਉਣੇ ਪੈਣਗੇ। ਇਹਨਾਂ ਦਾ ਅਸੀਂ ਤੁਹਾਨੂੰ ਟਾਈਮ ਦੇਵਾਂਗੇ ਜੀ, ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣੇ ਸਾਰੇ ਜਿਹੜੇ ਪੇਪਰ ਆ ਉਹ ਇਕੱਠੇ ਕਰ ਲਏ ਜਾਣਗੇ ਤੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟਾਂ ਕਰਾ ਕੇ ਤਰੀਕ ਦੱਸ ਦਿੱਤੀ ਜਾਊਗੀ ਵੀ ਇਸ ਤਰੀਕ ਨੂੰ ਪੂਰਾ ਇਸ ਗੁਰਦੁਆਰੇ ਜਾਂ ਕਿਸੇ ਸਕੂਲ ਦੇ ਵਿੱਚ ਪੰਚਾਇਤ ਬੈਠੂਗੀ ਤੇ ਉੱਥੇ ਆ ਕੇ ਜਿੰਨੇ ਵੀ ਪ੍ਰਵਾਸੀ ਆ ਆਪਣੇ ਜਿਹੜੇ ਫਾਰਮ ਆ ਉਹ ਜਮ੍ਹਾਂ ਕਰਾਉਣਗੇ। ਜਿਹੜਾ ਪ੍ਰਵਾਸੀ ਕਿਸੇ ਦੇ ਮਕਾਨ ਦੇ ਵਿੱਚ ਰਹਿੰਦਾ ਆ, ਉਸ ਮਕਾਨ ਮਾਲਕ ਨੂੰ ਜ਼ਿੰਮੇਵਾਰੀ ਲੈਣੀ ਪਵੇਗੀ ਕਿ ਜੇ ਕੱਲ੍ਹ ਨੂੰ ਕੋਈ ਇਹ ਪ੍ਰਵਾਸੀ ਵਾਰਦਾਤ ਕਰਦਾ ਆ ਤਾਂ ਉਹਦਾ ਜ਼ਿੰਮੇਵਾਰ ਮਕਾਨ ਮਾਲਕ ਹੋਊਗਾ ਤੇ ਉਸ ਪ੍ਰਵਾਸੀ ਦੇ ਆਧਾਰ ਕਾਰਡਾਂ ਦੇ ਨਾਲ ਉਸ ਮਕਾਨ ਮਾਲਕ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਵੀ ਜਿਹੜਾ ਨਾਲ ਨੱਥਿਆ ਜਾਊਗਾ।
ਤੇ ਇੱਕ ਮਤਾ ਹੋਰ ਸੀਗਾ ਜੀ, ਜਿਹੜਾ ਸਾਡੇ ਪਿੰਡ ਦੇ ਵਿੱਚ ਅੱਜ ਤੋਂ ਬਾਅਦ ਕਿਸੇ ਵੀ ਪ੍ਰਵਾਸੀ ਦਾ ਨਾ ਆਧਾਰ ਕਾਰਡ ਬਣਾਇਆ ਜਾਊਗਾ, ਨਾ ਕਿਸੇ ਪ੍ਰਵਾਸੀ ਦਾ ਵੋਟਰ ਕਾਰਡ ਬਣਾਇਆ ਜਾਊਗਾ। ਸਾਰੇ ਪ੍ਰਵਾਸੀਆਂ ਨੂੰ ਜਿੰਨੇ ਵੀ ਆ ਇੱਥੇ ਆ ਕਿ ਆਹ ਮਤਾ ਅਸੀਂ ਪਾ ਕੇ ਪੰਚਾਇਤ ਨੂੰ ਦਿੱਤਾ ਸੀ। ਇਹਦੇ ਉੱਤੇ ਸਾਰੀਆਂ ਸ਼ਰਤਾਂ ਲਿਖੀਆਂ ਹੋਈਆਂ ਆ। ਇਹ ਜਿਹੜਾ ਆ ਪੂਰੀ ਪੰਚਾਇਤ ਨੇ ਆਪਣੇ ਸਾਈਨ ਕਰ ਦਿੱਤੇ ਆ, ਮੋਹਰਾਂ ਲਾ ਕੇ ਕੀਤੇ ਆ। ਪਿੰਡ ਦੇ ਲੰਬੜਦਾਰ ਜੀ ਉਹਨਾਂ ਨੇ ਸਾਰਿਆਂ ਨੇ ਮੋਹਰਾਂ ਲਾ ਕੇ ਕੀਤੀ ਆ, ਪੂਰੀ ਸਹਿਮਤੀ ਮਿਲੀ ਆ ਤੇ ਗ੍ਰਾਮ ਪੰਚਾਇਤ ਸਾਡੇ ਨਾਲ ਬਿਲਕੁਲ ਹੋ ਕੇ ਤੁਰੀ ਆ, ਸਮੂਹ ਨਗਰ ਨਿਵਾਸੀ ਤੁਰੇ ਆ। ਤੁਸੀਂ ਦੇਖ ਸਕਦੇ ਆ ਕਿ ਇਹਦੇ ਉੱਤੇ ਜਿਹੜੇ ਆਮ ਨਾਗਰਿਕ ਹੈ ਇਸ ਪਿੰਡ ਦੇ ਜਿਹੜੇ ਰਹਿਣ ਵਾਲੇ ਆ, ਉਹਨਾਂ ਨੇ ਵੀ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੇ ਉੱਤੇ ਸਾਈਨ ਕੀਤੇ ਆ, ਤਾਂ ਕਿ ਜਿਹੜਾ ਇਹ ਕ੍ਰਾਈਮ ਹੋ ਰਿਹਾ ਆ ਪ੍ਰਵਾਸੀਆਂ ਵੱਲੋਂ, ਇਹਨਾਂ ਨੂੰ ਨੱਕ ਨਕੇਲ ਪਾਈ ਜਾਵੇ।
ਐਸੇ ਮਾਰਚ ਨਿਕਲਦੇ ਆ, ਕੋਈ ਵੀ ਕਾਂਡ ਹੁੰਦਾ ਹੈ, ਉਸ ਤੋਂ ਬਾਅਦ ਕੈਂਡਲ ਮਾਰਚ ਹੈ, ਇਹ ਇੱਕ ਰਿਵਾਜ ਵੀ ਕਹਿ ਦਈਏ ਜਾਂ ਇੱਕ ਸ਼ੋਸ਼ੇਬਾਜ਼ੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਸ਼ੁਰੂ ਹੋ ਜਾਂਦਾ ਹੈ।
ਹਾਂਜੀ ਹਾਂਜੀ
ਸਿਰਫ ਸ਼ਕਤੀ ਪ੍ਰਦਰਸ਼ਨ ਨੂੰ ਕਹਿ ਦਈਏ, ਉਹ ਉਨਾ ਕੁ ਚਿਰ ਰਹਿੰਦਾ ਹੈ, ਕੈਂਡਲ ਮਾਰਚ ਕੱਢ ਲਿਆ, ਮੁੜ ਕੇ ਫਿਰ ਉਹੀ ਹਾਲਾਤ, ਉਹੀ ਸਭ ਕੁਝ ਹੋ ਜਾਂਦਾ ਹੈ। ਕਿਤੇ ਇਹ ਵੀ ਅੱਜ ਕਰਕੇ ਮੁੜ ਕੇ ਠੰਡੇ ਬਸਤੇ 'ਚ ਨਹੀਂ ਪੈ ਦੂਗਾ।
ਭਾਜੀ, ਜਦੋਂ ਅਸੀਂ ਹੁਣ ਸ਼ੁਰੂਆਤ ਵੀ ਕੀਤੀ ਆ, ਉੱਥੇ ਮਾਈਕ ਦੇ ਵਿੱਚ ਇਹ ਵੀ ਬੋਲਿਆ ਗਿਆ ਆ ਕਿ ਜਦੋਂ ਅਸੀਂ ਨਾ ਪਿੰਡ ਦੇ ਵਿੱਚ ਲੋਕਾਂ ਤੋਂ ਸਾਈਨ ਕਰਾਉਂਦੇ ਸੀ, ਸਾਨੂੰ ਇਹ ਸੁਣਨ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਸੀ ਕਿ ਕੀ ਇਕੱਲਾ ਮਾਰਚ ਕੱਢ ਕੇ ਹਟ ਜਾਓਗੇ ਤੁਸੀਂ? ਅਸੀਂ ਇਹ ਇਕੱਲਾ ਮਾਰਚ ਕੱਢ ਕੇ ਨਹੀਂ ਹਟਾਂਗੇ। ਅਸੀਂ ਬੜੇ ਧੰਨਵਾਦੀ ਹਾਂ ਇਸ ਪਿੰਡ ਦੇ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਲਹਿਰ ਦੇ ਵਿੱਚ। ਜੇ ਤਾਂ ਕੋਈ ਵੀ ਪ੍ਰਵਾਸੀ ਸਾਡੇ ਪੰਚਾਇਤ ਦੇ ਜਾਂ ਸਾਡੇ ਕਹਿਣ ਤੇ ਆਪਣੀ ਸ਼ਨਾਖਤੀ ਕਾਰਡ ਪੂਰੀ ਸ਼ਨਾਖਤ ਕਰਾਊਗਾ ਤਾਂ ਉਹ ਇਸ ਪਿੰਡ 'ਚ ਰਹੂਗਾ, ਨਹੀਂ ਤਾਂ ਉਹਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਜਾਊਗਾ। ਤੇ ਦੂਜੀ ਗੱਲ ਹੈ, ਜਿਹੜਾ ਪ੍ਰਵਾਸੀ ਇਸ ਚੀਜ਼ ਨੂੰ ਹਲਕੇ ਦੇ ਵਿੱਚ ਲਊਗਾ, ਬੜੀ ਲੰਬੀ ਲੜਾਈ ਆ, ਲੜਾਂਗੇ, ਜਿਹੜਾ ਹਲਕੇ 'ਚ ਲਊਗਾ ਉਹਨੂੰ ਛਿੱਤਰ ਮਾਰ ਕੇ ਵੀ ਭਜਾਇਆ ਜਾਊਗਾ। ਕਿਉਂਕਿ ਜੇ ਆਪਾਂ ਸੋਚ ਲਈਏ ਵੀ ਅੱਜ ਮਾਰਚ ਕੱਢ ਕੇ ਪ੍ਰਵਾਸੀ ਚੱਲ ਜਾਣੇ, ਪ੍ਰਵਾਸੀ ਇੱਦਾਂ ਨਹੀਂ ਜਾਣੇ। ਕਿਉਂਕਿ ਭਗਤ ਸਿੰਘ ਨੇ ਵੀ ਕਿਸੇ ਵੇਲੇ ਇਹ ਜੇ ਸੋਚ ਲੈਂਦਾ ਪਈ ਇੱਦਾਂ ਗੋਰੇ ਛੱਡ ਕੇ ਨਹੀਂ ਜਾਊਗੇ, ਉਹਨੇ ਵੀ ਇਹ ਸੋਚ ਰੱਖੀ ਸੀ ਵੀ ਜੇ ਅਸੀਂ ਕੋਈ ਲਹਿਰ ਚਲਾਵਾਂਗੇ, ਸ਼ੁਰੂਆਤ ਕਰਾਂਗੇ ਤਾਂ ਹੀ ਇਹ ਚੀਜ਼ ਚੱਲੂਗੀ। ਜੇ ਅੱਜ ਆਪਾਂ ਸ਼ੁਰੂਆਤ ਕੀਤੀ ਹੈ ਇਸ ਚੀਜ਼ ਦੀ, ਤਾਂ ਇਹਨੂੰ ਸਿਰੇ ਤੱਕ ਚਾੜਾਂਗੇ ਤੇ ਆਪਣੇ ਪਿੰਡ ਨੂੰ ਪੂਰਾ ਸਖਤ ਬਣਾਵਾਂਗੇ।
ਤੁਸੀਂ ਕਹਿ ਰਹੇ ਆ, ਪਰ ਜਿਹੜੇ ਸਿਆਸੀ ਲੀਡਰ ਹੈ, ਵੋਟਾਂ ਦੀ ਰਾਜਨੀਤੀ ਬੜੀ ਇੱਕ ਗੰਦਲੀ ਰਾਜਨੀਤੀ ਹੈ। ਇਹ ਵੋਟਾਂ ਦੀ ਰਾਜਨੀਤੀ ਕਰਕੇ ਜਿਹੜੇ ਵੋਟਰ ਕਾਰਡ ਬਣਦੇ ਆ, ਆਧਾਰ ਕਾਰਡ ਬਣਦੇ ਆ, ਕੋਈ ਦੇਖਦੇ ਨਹੀਂ ਹੈਗੇ। ਜਦੋਂ ਵੋਟ ਦੀ ਲੋੜ ਹੋਵੇ ਤਾਂ ਫਟ ਲਾਣੀ ਮੋਹਰ ਲੱਗਦੀ ਹੈ, ਉਹਦਾ ਵੋਟਰ ਕਾਰਡ ਵੀ ਬਣਦਾ ਤਾਂ ਉਹਦਾ ਆਧਾਰ ਕਾਰਡ ਵੀ ਬਣਦਾ। ਉਹ ਕਿੱਦਾਂ ਰੋਕੂਗੇ?
ਭਾਜੀ, ਜਦੋਂ ਹਨਾ ਹੁਣ ਇਲੈਕਸ਼ਨ ਆਊਗੀ, ਇਲੈਕਸ਼ਨ ਦੇ ਵਿੱਚ ਜਿੰਨੀਆਂ ਲਿਸਟਾਂ ਵੋਟਰ ਲਿਸਟਾਂ ਆ, ਉਹ ਵੋਟਰ ਲਿਸਟਾਂ ਦੀ ਟਿਕ ਮਾਰ ਕੀਤੀ ਜਾਊਗੀ ਤੇ ਜਿਹੜੀਆਂ ਵੋਟਾਂ ਆ ਉਹ ਸਾਰੀਆਂ ਦੀ ਸ਼ਨਾਖਤ ਕੀਤੀ ਜਾਊਗੀ। ਤੇ ਸਮੂਹ ਨਗਰ ਨਿਵਾਸੀ ਸਾਰਿਆਂ ਦਾ ਇਹ ਕਹਿਣਾ ਆ, ਉਹ ਸਾਰੇ ਸਾਡੇ ਨਾਲ ਆ। ਅਸੀਂ ਇਹ ਗੱਲ ਕਰਦੇ ਆ ਵੀ ਜਿਹੜਾ ਅੱਜ ਤੋਂ ਬਾਅਦ ਚਾਹੇ ਉਹ ਪੰਚ ਹੋਵੇ, ਚਾਹੇ ਉਹ ਸਰਪੰਚ ਹੋਵੇ, ਚਾਹੇ ਉਹ ਕੋਈ ਮੋਹਤਬਾਰ ਹੋਵੇ, ਚਾਹੇ ਮੈਂ ਹੋਵਾਂ, ਜਿਹੜਾ ਵੀ ਕਿਸੇ ਪ੍ਰਵਾਸੀ ਦਾ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਵਾਊਗਾ, ਸਾਨੂੰ ਪਤਾ ਲੱਗਦਾ ਆ, ਘਰੋਂ ਕੱਢ ਕੱਢ ਕੇ ਛਿੱਤਰ ਪਾਉਣਾ।
ਸ਼ਹਿਰਾਂ ਨਾਲੋਂ ਪਿੰਡਾਂ ਦੇ ਵਿੱਚ ਜ਼ਿਆਦਾ।
ਖੂਹਾਂ ਤੇ ਹੈ। ਸਾਡੇ ਨੌਜਵਾਨ ਜਿਹੜੇ ਉਹ ਤਾਂ ਵਿਦੇਸ਼ਾਂ ਨੂੰ ਜਾਂਦੇ ਤੇ ਪ੍ਰਵਾਸੀਆਂ ਦੇ ਸਿਰ ਤੇ ਹੀ ਚੱਲਦੇ, ਖੂਹ ਹੋਵੇ ਜਾਂ ਕੋਈ ਹੋਵੇ।
ਬਿਲਕੁਲ ਜੀ ਭਾਜੀ, ਜਿਹੜੇ ਪ੍ਰਵਾਸੀ ਆ, ਜਿਹੜਾ ਕੰਮ ਆ ਹਰੇਕ ਕੋਈ ਕਰ ਸਕਦਾ, ਕਿਉਂਕਿ ਆਪਣੇ ਲੋਕ ਵੀ ਕੋਈ ਕੈਨੇਡਾ ਗਿਆ, ਕੋਈ ਦੁਬਈ ਗਿਆ, ਕੋਈ ਅਮਰੀਕਾ ਗਿਆ, ਸਾਰੇ ਕੰਮ ਕਰਨ ਗਏ ਆ। ਪੈਸੇ ਦੇ ਲਈ ਉਹ ਆਪਣਾ ਪਰਿਵਾਰ ਇੱਥੇ ਲੈ ਕੇ ਆ ਸਕਦੇ ਆ। ਆਪਣੇ ਤੇ ਤੁਸੀਂ ਖੇਤਾਂ ਦੇ ਦੇਖ ਸਕਦੇ ਆ, ਕਿਸੇ ਦੇ ਪੰਜ ਪ੍ਰਵਾਸੀ ਆ, ਕਿਸੇ ਦੇ ਸੱਤ ਆ, ਫੈਕਟਰੀਆਂ ਦੇ ਵਿੱਚ ਕਿਸੇ ਕੋਲ ਪੰਜਾਹ ਆ। ਅਸੀਂ ਉਹਨਾਂ ਦਾ ਰੁ- ਰੋਜ਼ਗਾਰ ਨਹੀਂ ਬੰਦ ਕਰਨਾ, ਨਾ ਅਸੀਂ ਉਹਨਾਂ ਨੂੰ ਕਹਿੰਦੇ ਆ, ਕਿਉਂਕਿ ਜਿਹੜੇ ਸਾਡੇ ਬੰਦਿਆਂ ਦੇ ਕੰਮ ਆ ਅਸੀਂ ਉਹ ਵੀ ਠੱਪ ਨਹੀਂ ਕਰਨਾ ਚਾਹੁੰਦੇ। ਪਰ ਜਿਹੜੇ ਬੰਦੇ ਪ੍ਰਵਾਸੀ ਇੱਥੇ ਆਉਣਗੇ, ਜਿਹੜਾ ਮਾਲਕ ਉਹਨਾਂ ਨੂੰ ਰੱਖੂਗਾ, ਉਹਨੂੰ ਆਪਣਾ ਆਧਾਰ ਕਾਰਡ ਦੇ ਕੇ, ਉਹਨਾਂ ਦਾ ਵੇਰਵਾ ਪਾ ਕੇ ਉਹ ਆਪਣੇ ਕੰਮ ਕਰਵਾ ਸਕਦੇ। ਕਿਸੇ ਦਾ ਕੰਮ ਨਹੀਂ ਰੋਕਿਆ ਜਾਊਗਾ। ਤੇ ਅੱਜ ਤੋਂ ਬਾਅਦ ਅਸੀਂ ਇਹ ਅਪੀਲ ਵੀ ਕਰਦੇ ਹਾਂ ਤੇ ਦੱਸਦੇ ਵੀ ਹਾਂ ਕਿ ਅੱਜ ਤੋਂ ਬਾਅਦ ਕਿਸੇ ਵੀ ਪ੍ਰਵਾਸੀ ਦਾ ਇੱਥੇ I D proof ਨਹੀਂ ਬਣੇਗਾ ਤੇ ਨਾ ਬਣਨ ਦਿੱਤਾ ਜਾਊਗਾ।
ਧੰਨਵਾਦ ਜੀ, ਵੱਡੀ ਗੱਲ ਹੈ ਕਿਉਂਕਿ ਪ੍ਰੈਕਟੀਕਲ ਕਰਨ ਦੇ ਵਿੱਚ ਜ਼ਰੂਰ ਔਕੜਾਂ ਵੀ ਸਾਹਮਣੇ ਆਊਗੀਆਂ। ਪਿੰਡ ਦੇ ਵਿੱਚ ਰੋਸ ਮਾਰਚ ਵੀ ਕੱਢ ਰਹੇ ਆ ਨੌਜਵਾਨ ਹੈ।
ਪ੍ਰਵਾਸੀ ਭਜਾਓ, ਪੰਜਾਬ ਬਚਾਓ। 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 ਪੰਜਾਬ ਬਚਾਓ। ਪ੍ਰਵਾਸੀ ਭਜਾਓ, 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 ਪੰਜਾਬ ਬਚਾਓ। ਰੂਹ ਨੂੰ ਝੰਜੋੜਨ ਵਾਲੀ ਘਟਨਾ ਆ। ਇਸ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਨੇ ਇਸ ਕਰਕੇ ਉਹਨਾਂ ਨੂੰ ਇਹ ਪਿਆਰ ਦੇ ਨਾਲ ਸਮਝਾਇਆ ਜਾ ਰਿਹਾ ਆ ਕਿ ਜਿੰਨੇ ਵੀ ਭਈਏ ਪਿੰਡ ਦੇ ਵਿੱਚ ਰਹਿੰਦੇ ਆ, ਉਹ ਆਪਣੇ ਆਪਣੇ ਆਈਡੀ ਅਸੀਂ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਦਿਨ ਦੱਸੋਗੇ ਜਾਂ ਕਿਸੇ ਸਕੂਲ ਦਾ। ਪੰਜਾਬ ਬਚਾਓ, ਭਈਏ ਭਜਾਓ। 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 ਪੰਜਾਬ ਬਚਾਓ,
ਬਸ।
ਕਿ ਹੁਸ਼ਿਆਰਪੁਰ ਦੇ
ਇੱਕ ਪੰਜ ਸਾਲ ਦੇ ਬੱਚੇ ਨੂੰ ਕਿਡਨੈਪ ਕਰਕੇ, ਉਹਨੂੰ ਉਹਦੇ ਨਾਲ ਗਲਤ ਕੰਮ ਕਰਕੇ ਉਹਦਾ ਗਲ ਘੁੱਟ ਕੇ ਮਾਰ ਦਿੱਤਾ ਗਿਆ। ਉਸ ਸੰਬੰਧੀ ਅਸੀਂ ਰੋਸ ਮਾਰਚ ਕੱਢ ਰਹੇ ਹਾਂ, ਕਿਉਂਕਿ ਜਿਹੜੀਆਂ ਉਹ ਤਸਵੀਰਾਂ ਸੀ, ਉਹ ਦੇਖ ਕੇ ਹਰ ਇੱਕ ਦੀ ਰੂਹ ਕੰਬਦੀ ਸੀ ਤੇ ਜਿਨ੍ਹਾਂ ਦੇ ਪਰਿਵਾਰ ਦੇ ਵਾਲੇ। ਹੁਸ਼ਿਆਰਪੁਰ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਹੋਈ ਆ। ਇੱਕ ਛੋਟੇ ਪੰਜ ਸਾਲ ਦੇ ਬੱਚੇ ਨੂੰ ਘਰ ਤੋਂ ਕਿਡਨੈਪ ਕਰਕੇ, ਉਹਦਾ ਬਲਾਤਕਾਰ ਕਰਕੇ, ਉਹਦਾ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ ਤੇ ਸਿਵਿਆਂ ਦੇ ਵਿੱਚ ਸੁੱਟ ਦਿੱਤਾ ਗਿਆ। ਉਹ ਚੀਜ਼ ਦੇਖ ਕੇ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪੈਣਾ। ਜਿਹੜੇ ਆਪਣੇ ਦਿਲਾਂ ਦੇ ਵਿੱਚ ਉਹ ਗੁੱਸਾ, ਉਹ ਬਾਹਰ ਕੱਢਣਾ ਪੈਣਾ ਤਾਂ ਕਿ ਆਉਣ ਵਾਲੇ ਕਿਸੇ ਵੀ ਘਟਨਾ ਤੋਂ ਬਚਿਆ ਜਾ ਸਕੇ। ਇਸ ਨੂੰ ਮੁੱਦੇ ਨੂੰ ਅਹਿਮੀਅਤ ਦਿੰਦੇ ਹੋਏ ਸਮੂਹ ਨਗਰ ਨਿਵਾਸੀਆਂ ਨੇ ਇੱਕ ਐਪਲੀਕੇਸ਼ਨ ਪਿੰਡ ਦੀ ਮੌਜੂਦਾ ਗ੍ਰਾਮ ਪੰਚਾਇਤ ਨੂੰ ਦਿੱਤੀ। ਉਸ ਦੇ ਵਿੱਚ ਭਈਆਂ ਪ੍ਰਤੀ, ਗੈਰ ਪ੍ਰਵਾਸੀਆਂ ਪ੍ਰਤੀ ਇੱਕ ਐਪਲੀਕੇਸ਼ਨ ਦਿੱਤੀ, ਜਿਹਨੂੰ ਕਿ ਗ੍ਰਾਮ ਪੰਚਾਇਤ ਨੇ ਸਾਨੂੰ ਖਾਸ ਧਿਆਨ ਰੱਖੋ। ਭਈਏ ਭਜਾਓ, ਭਈਏ ਭਜਾਓ ਪੰਜਾਬ, ਭਈਏ ਭਜਾਓ, ਭਈਏ ਭਜਾਓ। ਦੀ ਪਿੰਡ ਦੇ ਕਿਸੇ ਵੀ ਫੋਟੋਕਾਪੀ ਦੀ ਦੁਕਾਨ ਤੋਂ ਲੈ ਸਕਦੇ ਆ। ਉਹ ਫਾਰਮ ਭਰ ਕੇ ਆਪਣੇ ਆਈਡੀ ਪ੍ਰੂਫ, ਫੋਟੋਕਾਪੀਆਂ ਲਾ ਕੇ ਪਿੰਡ ਦੀ ਪੰਚਾਇਤ ਕੋਲ ਜਮ੍ਹਾਂ ਕਰਾਓ। ਪੰਚਾਇਤ ਥੋੜੇ ਦਿਨਾਂ ਦੇ ਵਿੱਚ ਗੁਰਦੁਆਰੇ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਦਿਨ ਤੇ ਜਗ੍ਹਾ ਦੱਸ ਦੇਣਗੇ। ਉੱਥੇ ਆ ਕੇ ਤੁਸੀਂ ਆਪਣੇ ਆਧਾਰ ਕਾਰਡ ਤੇ ਵੋਟਰ ਕਾਰਡ ਸਾਰਿਆਂ ਨੇ ਜਮ੍ਹਾਂ ਕਰਾਉਣੇ ਆ। ਜਿਹੜਾ ਇਸ ਗੱਲ ਨੂੰ ਹਲਕੇ ਦੇ ਵਿੱਚ ਲਊਗਾ, ਆਪਣੇ ਵੋਟਰ ਕਾਰਡ, ਆਧਾਰ ਕਾਰਡ ਜਾਂ ਦਸਤਾਵੇਜ਼ ਨਹੀਂ ਜਮ੍ਹਾਂ ਕਰਾਊਗਾ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨੂੰ ਪਿੰਡ ਦੇ ਵਿੱਚੋਂ ਛਿੱਤਰ ਮਾਰ ਕੇ ਕੱਢਿਆ ਜਾਊਗਾ। ਜਿਹੜਾ ਵੀ ਮਕਾਨ ਮਾਲਕ ਭਈਆਂ ਨੂੰ ਮਕਾਨ ਦਊਗਾ, ਉਹ ਉਹਨਾਂ ਦੀ ਗਾਰੰਟੀ ਲਊਗਾ। ਆਪਣੇ ਆਧਾਰ ਕਾਰਡ ਦੀ ਫੋਟੋ ਮਕਾਨ ਮਾਲਕ ਨੂੰ ਭਈਆਂ ਦੇ ਨਾਲ ਦੇਣੀ ਪਵੇਗੀ ਤੇ ਪਿੰਡ ਵਿੱਚ ਉਹ ਭਈਏ ਜੇ ਕੋਈ ਕਾਂਡ ਕਰਦੇ ਆ, ਉਹਨਾਂ ਦਾ ਜ਼ਿੰਮੇਵਾਰ ਮਕਾਨ ਮਾਲਕ ਹੋਵੇਗਾ। ਤੇ ਜਿਹੜੇ ਵੀ ਕਿਸੇ ਦੀ ਦੁਕਾਨ ਤੇ ਕੰਮ ਕਰਦੇ ਆ, ਕਿਸੇ ਦੇ ਖੂਹ ਤੇ ਕੰਮ ਕਰਦੇ।